ਸਵੇਰੇ ਕੋਈ ਤਿੰਨ ਕੁ ਪੰਜਾਹ ਕੁ ਦੇ ਘਰੋਂ ਚਾਰ ਵਜੇ ਮੈਂ ਪੰਪ 'ਤੇ ਗਿਆ ਜੀ, ਵਿਦੇਸ਼ੀਆਂ ਵਾਲੇ। ਮੈਂ ਉੱਥੇ ਤੇਲ ਪਵਾਉਂਦਾ ਪਿਆ ਸੀਗਾ। ਤੇਲ ਪਵਾਉਣ ਨੂੰ ਰੁਕਿਆ ਅਤੇ ਦੋ ਬੰਦੇ ਆਏ, ਅਸ ਅਣਪਛਾਤੇ ਸੀਗੇ। ਉਹ ਕਹਿੰਦੇ ਸਾਨੂੰ Jalandhar ਛੱਡ ਕੇ ਆ। ਮੈਂ ਕਿਹਾ ਮੈਂ Jalandhar ਜਾਣਾ ਨਹੀਂ। ਉਹ ਕਹਿੰਦੇ ਠੀਕ ਆ, ਉਹ ਚੱਲ ਗਏ। ਜਦੋਂ ਦੇਖਿਆ ਉਹਨਾਂ ਨੇ ਤੇਲ ਪਵਾ ਲਿਆ, ਉਹ ਤਿੰਨ ਜਣੇ ਆਏ, ਇੱਕ ਜ਼ਬਰਦਸਤੀ ਗੱਡੀ 'ਚ ਬਹਿ ਗਿਆ, ਉਹਨੂੰ ਕੱਢਿਆ, ਉਹਦੇ ਮੈਂ ਜਿੱਦਾਂ ਦੋ ਕੁ ਲਾਈਆਂ। ਉਹ ਦੋ ਜਣੇ ਹੋਰ ਆ ਗਏ, ਉਹਨੇ ਰਿਵਾਲਵਰ ਕੱਢ ਲਿਆ, ਇੱਕ ਗੋਲੀ ਮਾਰੀ ਮੇਰੇ ਪੱਟ 'ਤੇ, ਜਿੱਦਾਂ ਪਜਾਮਾ ਪਾੜ ਕੇ ਨਿਕਲ ਗਈ। ਦੂਜੀ ਮਾਰੀ ਆ ਜਦੋਂ ਉਹਨੇ ਮੇਰੇ ਸਿਰ ਦੇ ਲੱਗ ਕੇ ਨਿਕਲੀ, ਇੱਥੋਂ ਮਤਲਬ ਸਾਰਾ ਹੀ ਫਟ ਗਿਆ ਸੀਗਾ ਸਿਰ ਤੋਂ। ਅਤੇ ਫਿਰ ਮੈਂ ਛੱਡੇ ਨਹੀਂ, ਉਹ ਤਿੰਨ ਜਣੇ ਤਾਂ ਮੈਂ ਫੜ ਲਏ। ਦੋ ਜਣੇ ਜਦੋਂ ਆਏ, ਉਹ ਕੋਲ ਵੀ ਰਿਵਾਲਵਰ ਸੀ ਇੱਕ ਕੋਲ, ਉਹ ਕੋਲ ਗੋਲੀ ਚੱਲੀ ਨਹੀਂ। ਰਿਵਾਲਵਰ ਪਹਿਲੇ ਵਾਲੇ ਦਾ ਮੈਂ ਖੋਹ ਲਿਆ ਸੀਗਾ, ਉਹ ਕੋਲ ਚੱਲੀ ਨਹੀਂ ਗੋਲੀ। ਤਾਂ ਉਹਨੇ ਜਦੋਂ ਵੱਟ ਮਾਰੇ ਆ ਨਾ ਸਿਰ ਦੇ ਵਿੱਚ, ਫਿਰ ਫਿਰ ਵੱਟ ਮਾਰੇ ਤਾਂ ਉਹ ਮੇਰੇ ਕੋਲ ਰਿਵਾਲਵਰ ਗਿਰ ਗਿਆ ਅਤੇ ਉਹਨਾਂ ਦੇ ਮੈਂ ਜਿਹੜੀ ਹੁੰਦੀ ਆ ਮੈਗਜ਼ੀਨ, ਉਹ ਮੈਂ ਕੱਢ ਲਈ ਅਤੇ ਮੈਗਜ਼ੀਨ ਨਹੀਂ ਮੈਂ ਛੱਡੀ। ਮੈਗਜ਼ੀਨ ਚੱਕ ਕੇ ਮੈਂ ਆਪਣੇ ਪਜਾਮੇ ਦੀ ਜੇਬ 'ਚ ਪਾ ਲਈ ਤਾਂ ਉਹ ਰਿਵਾਲਵਰ ਖਿੱਲਰ ਗਿਆ ਸੀਗਾ। ਉਹ ਗੋਲੀਆਂ ਆਪਣੀਆਂ ਚੱਕ ਕੇ ਤਾਂ ਗੱਡੀ ਚੱਕੀ। ਜਦੋਂ ਮੇਰੇ ਤੋਂ ਮਤਲਬ ਹੋਸ਼ ਨਹੀਂ ਸੀਗਾ ਨਾ, ਮੇਰੇ ਹੋਸ਼ ਉੜ ਗਈ ਅਤੇ ਉਹ ਜਾਨੂੰ ਫਿਰ ਉਹ ਗੱਡੀ ਲੈ ਗਏ। ਜਦੋਂ ਪੈਟਰੋਲ ਪੰਪ ਵਾਲਾ ਕੋਈ ਨਹੀਂ ਬਾਹਰ ਆਇਆ, ਆਪਣੇ ਨੂੰ ਨਾਂ ਨਹੀਂ ਪਤਾ ਉਹਨਾਂ ਦਾ, ਇੱਕ ਹੋਰ ਆਏ ਸੀ, ਉਹਨਾਂ ਨੇ ਮਤਲਬ ਮੌਕਾ ਉਹਨਾਂ ਨੇ ਵਧੀਆ ਦੇਖਿਆ। ਫਿਰ ਨਾਲ ਹੀ ਜੰਡੂ ਸਿੰਘ ਤੋਂ ਮਹਾਂਵੀਰ ਜੀ ਆ ਗਏ, ਉਹਨਾਂ ਨੇ ਮੈਨੂੰ ਹੌਸਲਾ ਦਵਾਇਆ ਕਿ ਹਾਂ ਵੀ ਕਿ ਤੇਰੇ ਨਾਲ ਨਿਆਂ ਹੋਊਗਾ।
ਤੁਸੀਂ ਮੈਨੂੰ ਇਹ ਇਹ ਪਛਾਣਦੇ ਹੋ ਬੰਦਿਆਂ ਨੂੰ ਜਾਂ ਨਹੀਂ, ਉੱਦਾਂ ਅੱਗੇ ਕਿਤੇ ਦੇਖਿਆ ਜਾਂ ਅਣਪਛਾਤੇ?
ਬੰਦੇ ਮੈਂ ਪਛਾਣਦਾ ਜਿਹੜੇ ਤੇ ਜਿਹੜੇ ਨਹੀਂ ਨਹੀਂ ਅੱਗੇ ਨਹੀਂ ਪਛਾਣ ਲਊਂਗਾ ਮੈਂ। ਜਿਹੜੇ ਤਿੰਨ ਮੈਂ ਫੜੇ ਉਹ ਤਾਂ ਮੈਨੂੰ ਚੰਗੀ ਤਰ੍ਹਾਂ ਪਛਾਣ ਆ, ਦੋ ਜਿਹੜੇ ਪਿੱਛੋਂ ਆਏ ਸੀ ਉਹ ਨਹੀਂ ਮੈਨੂੰ ਪਛਾਣ 'ਚ।
ਸਰ, ਇਹ ਮਾਮਲਾ ਕੀ ਹੈ, ਕਿਹੜਾ ਪੈਟਰੋਲ ਪੰਪ ਵਾਲਾ?
ਅੱਜ ਓਦੇਸੀਆਂ ਪਿੰਡ ਵਿੱਚ ਇੱਕ ਵਿਵੇਕ ਚੋਢਾ ਹੈ, ਉਹਨਾਂ ਦੇ ਕੋਈ ਤੇਲ ਪਾਉਣ ਗਏ ਸੀ ਸਵੇਰੇ ਕਰੀਬ ਸਾਢੇ ਤਿੰਨ ਪੌਣੇ ਚਾਰ ਵਜੇ। ਉਹਨਾਂ ਨੂੰ ਕੋਈ ਅਨਨੋਨ ਬੰਦੇ ਮਿਲੇ, ਕਹਿੰਦੇ ਸਾਨੂੰ ਛੱਡ ਕੇ ਆ Jalandhar. ਉਹਨੇ ਮਨਾ ਕੀਤਾ, ਉਹਨਾਂ ਹੱਥੋਂ ਪਾਈ ਕੀਤੀ, ਉਹਦੀ ਗੱਡੀ ਦੀ ਚਾਬੀ ਲੈ ਕੇ ਤੇ ਉਹਨਾਂ ਕੋਲ ਖੋਹ ਕੇ ਚਲੇ ਗਏ। ਉਹ ਲੈ ਗਏ ਗੱਡੀ ਤੇ ਜਾਣ ਲੱਗੇ ਉਹਨਾਂ ਨੇ ਉੱਤੇ ਫਾਇਰ ਵੀ ਕੀਤਾ ਇੱਕ ਤੇ ਬਚਾਅ ਹੋ ਗਿਆ, ਇੰਜਰੀ ਨਹੀਂ ਹੋਈ ਉਹਨਾਂ ਦੇ ਕੋਈ, ਵੱਟ ਵੁੱਟ ਮਾਰੇ ਉਹਨਾਂ ਦੇ। ਗੱਡੀ ਉਹ ਜਿਹੜੇ ਸੀਗੇ ਖੋਹਣ ਵਾਲੇ ਚਾਰ ਜਣੇ ਸੀਗੇ, ਸੀਸੀਟੀਵੀ ਫੁਟੇਜ ਵੀ ਦੇਖੇ ਤੇ ਜਾਣ ਲੱਗੇ ਗੱਡੀ ਕਰਤਾਰਪੁਰ ਛੱਡ ਗਏ ਉਹ।
ਜੀ।
ਤੇ ਗੱਡੀ ਅਸੀਂ ਰਿਕਵਰ ਕਰ ਲਈ ਹੈ ਤੇ ਬੰਦੇ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ। ਸਾਡੀਆਂ ਟੀਮਾਂ ਲੱਗੀਆਂ, ਸਾਡੀ ਸਬ ਡਿਵੀਜ਼ਨ ਦੀ ਟੀਮ ਪੂਰੀ ਲੱਗੀ ਆ, ਸੀ ਆਈ ਸਾਡਾ ਲੱਗਿਆ, ਤਾਂ ਅਸੀਂ ਇਹਨਾਂ ਦੇ ਪਿੱਛੇ ਕਰ ਰਹੇ ਹਾਂ ਪਿੱਛਾ, ਉਹਨਾਂ ਨੂੰ ਬਹੁਤ ਜਲਦੀ ਫੜੇ ਜਾਣਗੇ ਜੀ।
ਕੀ ਇਹ ਮਾ- ਲੱਗਦਾ ਕੀ ਇਹ ਲੁਟੇਰੇ ਲੱਗਦੇ ਆ ਜਾਂ ਕੀ ਪੁਰਾਣੀ ਰੰਜਿਸ਼?
ਕੋਈ ਪੁਰਾਣੀ ਰੰਜਿਸ਼ ਨਹੀਂ ਲੱਗ ਰਹੀ ਇਹਨਾਂ ਦਾ, ਜੋ ਹੁਣ ਸਾਡੇ ਕੋਲ ਆ ਰਿਹਾ ਵੀ ਖੋਹ ਕੇ ਹੀ ਲੈ ਕੇ ਗਏ ਗੱਡੀ।
ਜੀ।
ਬਾਕੀ ਇਨਵੈਸਟੀਗੇਸ਼ਨ ਬਾਕੀ ਕਰ ਰਹੇ ਅਸੀਂ।
ਇਹ ਕਿੰਨਾ ਕੋਲੋਂ ਖੋਈ ਗਈ, ਉਹਨਾਂ ਦਾ ਨਾਮ ਕੀ ਹੈ?
ਵਿਵੇਕ ਚੋਡਾ ਨੇ ਆਦਮਪੁਰ ਤੋਂ ਜੀ।
ਜੀ, ਤੇ ਕਿੰਨੇ ਜਾਣੇ ਦੱਸੇ ਜਾ ਰਹੇ? ਸਿਰਫ ਚਾਰ ਜਾਣੇ ਸੀ ਜਾਂ ਕੋਈ ਹੋਰ ਵੀ ਇਹਨਾਂ ਕੋਲ ਕਮੇਂਸ ਸੀ?
ਤੇ ਚਾਰ ਜਣੇ ਸੀਗੇ ਜੀ, ਉੱਥੋਂ ਆਏ, ਚਾਰੇ ਹੀ ਖੋਹ ਕੇ ਲੈ ਗਏ।
ਕੀ ਵਾਰਦਾਤ ਕਰਨੀ ਸੀ ਇਹਨਾਂ ਨੇ ਕੋਈ ਅੱਗੇ?
ਦੇਖੋ, ਜਾਣ ਲੱਗੇ ਗੱਡੀ ਛੱਡ ਗਏ, ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਜਦੋਂ ਵੀ ਸਭ ਮੈਨੂੰ ਉਹ ਫੜੇ ਜਾਣਗੇ ਜਲਦੀ ਤੁਹਾਨੂੰ ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਫਾਇਰ ਹੋਏ ਆ ਸਰ?
ਦੱਸ ਰਹੇ ਵੀ ਦੋ ਫਾਇਰ ਕੀਤੇ ਉਹਨਾਂ ਨੇ।